ਦੋਸਤੋ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ ਇੱਕ ਸਿਹਤ ਸਕੀਮ ਹੈ, ਜਿਸ ਨੂੰ ਆਯੂਸ਼ਮਾਨ ਯੋਜਨਾ, ਯਾਨੀ ਕਿ ਆਯੂਸ਼ਮਾਨ ਭਾਰਤ ਯੋਜਨਾ ਕਿਹਾ ਜਾਂਦਾ ਹੈ। ਇਹ ਇੱਕ ਐਸੀ ਯੋਜਨਾ ਹੈ ਜਿਸ ਤਹਿਤ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਸਿਹਤ ਸਹੂਲਤਾਂ ਦਾ ਉਹ ਇੱਕ ਸਹੂਲਤ ਮਿਲਦੀ ਹੈ ਕਿ ਇੱਕ ਉਹਨਾਂ ਨੇ ਅਮਾਊਂਟ ਰੱਖਿਆ ਹੈ ਕਿ 5 ਲੱਖ ਤੱਕ ਉਹਨਾਂ ਦਾ ਜਿਹੜਾ ਇਲਾਜ ਹੈ ਉਹ ਮੁਫਤ ਉਹਨਾਂ ਸਰਕਾਰੀ ਹਸਪਤਾਲਾਂ ਵਿੱਚ ਹੁੰਦਾ ਹੈ ਜਾਂ ਨਿੱਜੀ ਹਸਪਤਾਲਾਂ ਵਿੱਚ ਹੁੰਦਾ ਹੈ, ਜਿਨ੍ਹਾਂ ਵਿੱਚ ਇਹ ਲਾਗੂ ਕੀਤੀ ਗਈ ਹੈ। ਔਰ ਹੁਣ ਤਾਂ ਬਹੁਤ ਸਾਰੇ ਜਿਹੜੇ ਨਿੱਜੀ ਹਸਪਤਾਲ ਹੈ, ਉਹ ਵੀ ਇਸ ਦੇ ਤਹਿਤ ਇਲਾਜ ਕਰ ਰਹੇ ਨੇ। ਬੇਸ਼ੱਕ ਜਿਹੜੇ ਆਮ ਲੋਕ ਨੇ ਸਮਾਜ ਦੇ, ਉਹਨਾਂ ਨੂੰ ਕੁਝ ਇਹਦੇ ਵਿੱਚ ਮੁਸ਼ਕਲਾਂ ਵੀ ਆ ਰਹੀਆਂ ਨੇ ਤੇ ਉਹ ਮੁਸ਼ਕਲਾਂ ਜਿਉਂ-ਜਿਉਂ ਆਉਂਦੀਆਂ ਨੇ, ਉਹ ਸਰਕਾਰ ਦੇ ਧਿਆਨ ਵਿੱਚ ਲਿਆਂਦੀਆਂ ਜਾਂਦੀਆਂ ਨੇ ਤਾਂ ਕਿ ਸਰਕਾਰ ਉਹਨਾਂ ਨੂੰ ਦੂਰ ਕਰ ਸਕੇ। ਸੋ ਪਿੱਛੇ ਜਿਹੇ ਇਹਨਾਂ ਨੂੰ ਜਿਹੜਾ ਹੈ, ਇਹਨਾਂ ਦਾ ਨਿੱਜੀ ਹਸਪਤਾਲ ਵਾਲੇ ਜੀ ਜਿਹੜੇ ਸੀਗੇ, ਉਹਨਾਂ ਨੇ ਇਲਾਜ ਜਿਹੜਾ ਕਰਨਾ ਉਹ ਬੰਦ ਕਰ ਦਿੱਤਾ ਸੀ। ਸੋ ਦੋਸਤੋ, ਇਹ ਕਿਉਂ ਤੇ ਹੁਣ ਅੱਗੇ ਕੀ ਮਾਮਲਾ ਹੈ, ਇਹ ਮੈਂ ਤੁਹਾਨੂੰ ਜ਼ਰੂਰ ਦੱਸਾਂਗਾ। ਔਰ ਇਹ ਪੋਡਕਾਸਟ ਦੇ ਵਿੱਚ ਵੀ ਬਹੁਤ ਇੰਪੋਰਟੈਂਟ ਜਾਣਕਾਰੀ ਹੈ। ਇਹ ਮੈਂ ਤੁਹਾਨੂੰ ਦੱਸ ਦਿਆਂ ਕਿ ਜੇ ਤੁਸੀਂ ਇਸ ਸਾਰੇ ਪੋਡਕਾਸਟ ਨੂੰ ਸੁਣ ਲਓਗੇ ਤਾਂ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਹੋਵੇਗਾ। ਤੁਹਾਨੂੰ ਇਸ ਸਕੀਮ ਬਾਰੇ, ਇਸ ਸਕੀਮ ਦੇ ਸਿੱਟਿਆਂ ਬਾਰੇ ਤੇ ਨਿੱਜੀ ਹਸਪਤਾਲਾਂ ਦੇ ਰਵੱਈਏ ਬਾਰੇ ਔਰ ਸਰਕਾਰ ਦੇ ਰਵੱਈਏ ਬਾਰੇ ਪਤਾ ਲੱਗੇਗਾ ਕਿ ਕਿਵੇਂ ਨਿੱਜੀ ਹਸਪਤਾਲਾਂ ਨੂੰ ਜੋ ਮੁਸ਼ਕਲਾਂ ਆਉਂਦੀਆਂ ਸੀ, ਉਹ ਕਿਵੇਂ ਉਹਨਾਂ ਨੇ ਸਰਕਾਰ ਤੱਕ ਪਹੁੰਚ ਕੀਤੀ, ਪਰ ਉਹ ਨਹੀਂ ਹੱਲ ਹੋਈਆਂ ਤੇ ਫਿਰ ਉਹਨਾਂ ਨੂੰ ਅਦਾਲਤ ਵਿੱਚ ਜਾਣਾ ਪਿਆ। ਸੋ ਦੋਸਤੋ, ਮਸਲਾ ਇਹ ਹੈ ਕਿ ਪੰਜਾਬ ਸਰਕਾਰ ਨੂੰ ਹਾਈ ਕੋਰਟ ਤੋਂ ਸਖਤ ਫਟਕਾਰ ਦੇ ਬਾਅਦ ਆਖਿਰਕਾਰ ਪੰਜਾਬ ਸਰਕਾਰ ਨੇ ਆਯੂਸ਼ਮਾਨ ਭਾਰਤ ਸਕੀਮ ਤਹਿਤ ਨਿੱਜੀ ਹਸਪਤਾਲਾਂ ਨੂੰ ਜਿਹੜੇ ਕਰੋੜਾਂ ਰੁਪਇਆਂ ਦਾ ਬਕਾਇਆ ਸੀ, ਉਹ ਦੇਣ ਲਈ ਰਾਜ਼ੀ ਹੋਣਾ ਪਿਆ ਹੈ। ਹੁਣ ਦੋਸਤੋ, ਜੇ ਇਹ ਪਹਿਲਾਂ ਹੀ ਸਰਕਾਰ ਇਹਨਾਂ ਨਿੱਜੀ ਹਸਪਤਾਲਾਂ ਨੂੰ ਦੇ ਦਿੰਦੀ ਤਾਂ ਜਿਹੜੇ ਸ਼ਹਿਰੀ ਸੀ ਉਹਨਾਂ ਨੂੰ ਇਹ ਜਾਂ ਇਹਨਾਂ ਹਸਪਤਾਲਾਂ ਦੇ ਵਿੱਚ ਇਲਾਜ ਕਰਾਉਣ ਵਾਲੇ ਜਿਹੜੇ ਵੀ ਵਿਅਕਤੀ ਸੀ, ਉਹਨਾਂ ਨੂੰ ਮੁਸ਼ਕਲਾਂ ਨਾ ਆਉਂਦੀਆਂ ਤੇ ਨਾ ਹੀ ਨਿੱਜੀ ਹਸਪਤਾਲਾਂ ਨੂੰ ਮੁਸ਼ਕਲਾਂ ਆਉਂਦੀਆਂ, ਨਾ ਸਰਕਾਰ ਦਾ ਪੈਸਾ ਜ਼ਾਇਆ ਹੁੰਦਾ। ਪਰ ਇਹ ਫਿਰ ਮਾਮਲਾ ਅਦਾਲਤ ਵਿੱਚ ਚਲਾ ਗਿਆ। ਹੁਣ ਸਰਕਾਰ ਨੇ ਹਾਈ ਕੋਰਟ ਨੂੰ ਭਰੋਸਾ ਦਿੱਤਾ ਹੈ ਕਿ ਸੂਬੇ ਦੇ ਸਾਰੇ ਪ੍ਰਾਈਵੇਟ ਹਸਪਤਾਲਾਂ ਨੂੰ 31 ਦਸੰਬਰ 2024 ਤੱਕ ਦਾ, ਹੁਣ ਤੁਸੀਂ ਦੇਖ ਲਓ ਦੋਸਤ, ਉਸ ਦੇ ਉੱਪਰ ਵੀ ਜਿਹੜੇ ਆ ਉਹ ਲਗਭਗ 2 ਮਹੀਨੇ ਹੋ ਚੁੱਕੇ ਨੇ, ਜਿਸ ਤਰ੍ਹਾਂ ਜਨਵਰੀ ਔਰ ਫਰਵਰੀ। ਲੇਕਿਨ ਹੁਣ ਲੋਕ ਆਪਣਾ ਇਲਾਜ ਕਿਵੇਂ ਕਰਵਾ ਰਹੇ ਹੋਣਗੇ, ਉਹਨਾਂ ਨੂੰ ਕਿਵੇਂ ਮੁਸ਼ਕਲਾਂ ਆ ਰਹੀਆਂ ਹੋਣਗੀਆਂ, ਇਸ ਦਾ ਤਾਂ ਜਿਹੜਾ ਜ਼ਿਕਰ ਹੈ ਜਾਂ ਪਤਾ ਹੈ ਉਹਨਾਂ ਲੋਕਾਂ ਨੂੰ ਹੀ ਹੈ ਜਿਹੜੇ ਉਹ ਇਲਾਜ ਕਰਾਉਣ ਲਈ ਜਾਂਦੇ ਨੇ।
ਸੋ ਉਹਨਾਂ ਨੇ ਹਸਪਤਾਲਾਂ ਨੂੰ ਪੰਜਾਬ ਸਰਕਾਰ ਨੇ ਕਿਹਾ ਕਿ 31 ਦਸੰਬਰ 2024 ਤੱਕ ਦਾ ਬਕਾਇਆ ਭੁਗਤਾਨ ਜਿਹੜਾ ਹੈ, ਉਹ ਅਸੀਂ 21 ਮਾਰਚ 2025 ਤੱਕ ਕਰ ਦਿਆਂਗੇ। ਹੁਣ ਇਹ ਸਰਕਾਰ ਉੱਥੇ ਮੰਨ ਕੇ ਅਦਾਲਤ ਵਿੱਚ ਆਈ ਹੈ ਕਿ ਇਹ ਜਿਹੜਾ ਬਕਾਇਆ ਆ, ਇਹ ਅਸੀਂ ਇਹਨਾਂ ਨਿੱਜੀ ਹਸਪਤਾਲਾਂ ਨੂੰ ਦੇ ਦਿਆਂਗੇ। ਸੋ ਦੋਸਤੋ, ਤੁਹਾਨੂੰ ਮੈਂ ਦੱਸ ਦਿਆਂ ਕਿ ਪਿਛਲੇ 2 ਸਾਲਾਂ ਵਿੱਚ ਪੰਜਾਬ ਸਰਕਾਰ ਆਯੂਸ਼ਮਾਨ ਭਾਰਤ ਯੋਜਨਾ ਤਹਿਤ ਨਿੱਜੀ ਹਸਪਤਾਲਾਂ ਨੂੰ ਭੁਗਤਾਨ ਹੀ ਨਹੀਂ ਕਰ ਰਹੀ ਸੀ। ਦੇਖੋ, ਜੇ ਤੁਸੀਂ ਭੁਗਤਾਨ ਨਹੀਂ ਕਰੋਗੇ ਤੇ ਉਹ ਯੋਜਨਾ ਕਿਵੇਂ ਚੱਲੇਗੀ? ਲੋਕਾਂ ਨੂੰ ਜਿਹੜੀਆਂ ਸਹੂਲਤਾਂ ਨੇ ਉਹ ਕਿਵੇਂ ਮਿਲਣਗੀਆਂ? ਕਿਉਂਕਿ ਕੰਮ ਜਿਹੜਾ ਉਹ ਤੇ ਪੈਸੇ ਨਾਲ ਹੀ ਚੱਲਣਾ ਹੈ ਔਰ ਜਿੱਥੇ ਪੈਸਾ ਲੱਗਣਾ ਹੈ, ਉੱਥੇ ਪੈਸੇ ਦੀ ਜਿਹੜਾ ਭੁਗਤਾਨ ਹੈ ਉਹ ਹੋਣਾ ਵੀ ਜ਼ਰੂਰੀ ਹੈ। ਅੱਛਾ, ਜਿਸ ਨਾਲ ਕਈ ਹਸਪਤਾਲਾਂ ਨੂੰ ਜਿਹੜਾ ਨਾ ਉਹ ਭਾਰੀ ਵਿੱਤੀ ਸੰਕਟ ਦਾ ਸਾਹਮਣਾ ਕਰਨਾ ਪਿਆ। ਫਿਰ ਕੀ ਹੋਇਆ? ਫਿਰ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਇਹ ਸੋਚਿਆ ਕਿ ਇਹ ਜਿਹੜਾ ਬਕਾਇਆ ਹੈ, ਇਹ ਸਰਕਾਰ ਪਤਾ ਨਹੀਂ ਕਦੋਂ ਦੇਵੇ ਜਾਂ ਨਾ ਦੇਵੇ ਜਾਂ ਕਿੰਨਾ ਹੋਰ ਲਟਕਾ ਸਕਦੀ ਹੈ। ਉਹਨਾਂ ਨੇ ਇਸ ਭੁਗਤਾਨ ਵਿੱਚ ਹੋ ਰਹੀ ਦੇਰੀ ਨੂੰ ਲੈ ਕੇ ਹਾਈ ਕੋਰਟ ਵਿੱਚ ਪਟੀਸ਼ਨ ਜਿਹੜੀ ਆ ਉਹ ਦਾਇਰ ਕੀਤੀ ਸੀ। ਜਦੋਂ ਹਾਈ ਕੋਰਟ ਨੇ ਇਸ ਪਟੀਸ਼ਨ ਦੀ ਸੁਣਵਾਈ ਦਰਮਿਆਨ ਸਰਕਾਰ ਦੇ ਵਿਗਿਆਪਨਾਂ ਤੇ ਕੀਤੇ ਗਏ ਕਰੋੜਾਂ ਖਰਚੇ ਦਾ ਬਿਊਰਾ, ਜਾਣੀ ਕਿ ਡਿਟੇਲਸ ਮੰਗੀ। ਹੁਣ ਇਹ ਦੇਖੋ ਕਿ ਜਦ ਸਰਕਾਰ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਆਪਣੀਆਂ ਐਡਸ ਤੇ, ਆਪਣੇ ਵਿਗਿਆਪਨਾਂ ਤੇ, ਜਿਹੜੇ ਤੁਸੀਂ ਅਖਬਾਰਾਂ ਦੇ ਵਿੱਚ ਵੱਡੇ ਵੱਡੇ ਇੱਕ ਇੱਕ ਪੇਜ ਦਿੰਦੇ ਹੋ, ਜਿਹੜੇ ਤੁਸੀਂ ਟੈਲੀਵਿਜ਼ਨ ਤੇ ਦਿੰਦੇ ਹੋ, ਜਿਹੜੇ ਤੁਸੀਂ ਹੋਰਨਾਂ ਜਿਹੜੇ ਮਾਧਿਅਮ ਨੇ ਐਡਵਰਟੀਜ਼ਮੈਂਟ ਦੇ, ਵਿਗਿਆਪਨ ਦੇ, ਉਹਨਾਂ ਤੇ ਜਿਹੜੇ ਪੈਸੇ ਖਰਚ ਕਰਦੇ ਹੋ, ਉਹਦੀ ਡਿਟੇਲ ਦੱਸੋ, ਉਹਦਾ ਬਿਊਰਾ ਦਿਓ ਕਿ ਤੁਸੀਂ ਉਹ ਕਿੰਨੇ ਖਰਚ ਕਰਦੇ ਨੇ। ਤਾਂ ਸਰਕਾਰ ਨੇ ਆਖਰਕਾਰ ਇਸ ਦਾ ਜਵਾਬ ਜਿਹੜਾ ਹੈ ਉਹਦਾ ਲਾਭ ਜਿਹੜਾ ਹੈ ਉਠਾਉਂਦਿਆਂ ਬਕਾਇਆ ਰਾਸ਼ੀ ਜਾਰੀ ਕਰਨ ਦੇ ਲਈ ਆਪਣੀ ਸਹਿਮਤੀ ਜਤਾ ਦਿੱਤੀ। ਜਦੋਂ ਤੁਸੀਂ ਇਹੋ ਜਿਹੇ ਸਵਾਲ ਪੁੱਛੋਗੇ ਸਰਕਾਰ ਨੂੰ, ਤਾਂ ਫਿਰ ਸਰਕਾਰ ਜਿਹੜਾ ਹੈ ਉਹ ਕਹੇਗੀ ਕਿ ਹਾਂ, ਅਸੀਂ ਇਹਨਾਂ ਦੇ ਵੀ ਦੇਣਦਾਰ ਹਾਂ, ਇਹ ਵੀ ਦੇ ਦਿਆਂਗੇ, ਪਰ ਇਹ ਨਹੀਂ ਦੱਸਣਗੇ ਕਿ ਇਸ ਤੇ ਕਿੰਨੇ ਪੈਸੇ ਉਹਨਾਂ ਨੇ ਖਰਚ ਕੀਤੇ ਨੇ। ਸੋ ਦੋਸਤੋ, ਉਹਨਾਂ ਦਾ ਮਸਲਾ ਤਾਂ ਹੱਲ ਹੋ ਗਿਆ ਕਿ ਹੁਣ ਉਹਨਾਂ ਨੇ ਸਹਿਮਤੀ ਦੇ ਦਿੱਤੀ। ਪਹਿਲਾਂ ਕਿ ਮੈਂ ਤੁਹਾਨੂੰ ਦੱਸ ਦਿਆਂ ਕਿ ਸਰਕਾਰ ਅਜੇ ਵੀ ਇਹਨੂੰ ਲਮਕਾਉਣਾ ਚਾਹੁੰਦੀ ਸੀ। ਸੋ ਸਰਕਾਰ ਨੇ ਇਸ ਰਾਸ਼ੀ ਨੂੰ ਜਾਰੀ ਕਰਨ ਲਈ 3 ਮਹੀਨੇ ਦਾ ਸਮਾਂ ਮੰਗਿਆ ਸੀ, ਪਰ ਕੋਰਟ ਨੇ ਇਸ ਤੇ ਸਖਤ ਇਤਰਾਜ਼ ਕੀਤਾ ਤੇ ਕਿਹਾ, ਤੇ ਨਾਲ ਹੀ ਉਹਨਾਂ ਨੇ ਸਪਸ਼ਟ ਇਹ ਕਿਹਾ ਸੀ ਕਿ ਜੇਕਰ ਸਰਕਾਰ ਭੁਗਤਾਨ ਵਿੱਚ ਹੋਰ ਦੇਰੀ ਕਰਦੀ ਏ ਤਾਂ ਵਿੱਤ ਸਕੱਤਰ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਦੇਖ ਲਓ, ਹੁਣ ਬਾਰ-ਬਾਰ ਕੇਸ ਇਹੀ ਆ ਰਹੇ ਨੇ ਕਿ ਜਦੋਂ ਵਿੱਤ ਸਕੱਤਰ ਦੇ ਖਿਲਾਫ, ਸਕੱਤਰ ਦੇ ਖਿਲਾਫ ਜਾਂ ਸਰਕਾਰ ਦੇ ਖਿਲਾਫ ਕਾਰਵਾਈ ਦੀ ਗੱਲ ਚੱਲਦੀ ਏ, ਤਾਂ ਮਾਮਲੇ ਜਿਹੜੇ ਆ ਉਹ ਹੱਲ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਉਹਨਾਂ ਨੇ ਕਿਹਾ ਕਿ ਕੀਤੀ ਜਾਏਗੀ ਇਹ ਕਾਰਵਾਈ। ਇਸ ਚੇਤਾਵਨੀ ਤੋਂ ਬਾਅਦ ਜਾਂ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਕੋਰਟ ਨੂੰ ਜਿਹੜਾ ਭਰੋਸਾ ਦਿੱਤਾ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਸਾਰਾ ਬਕਾਇਆ ਜਾਰੀ ਕਰ ਦਿੱਤਾ ਜਾਵੇਗਾ, ਯਾਨੀ ਕਿ ਹੁਣ 21 ਮਾਰਚ 2025 ਤੱਕ ਇਹ ਬਕਾਇਆ ਜਿਹੜਾ ਇਹ ਨਿੱਜੀ ਹਸਪਤਾਲਾਂ ਨੂੰ ਮਿਲਣ ਦੀ ਆਸ ਹੈ। ਤੇ ਅਸੀਂ ਵੀ ਆਸ ਕਰਦੇ ਹਾਂ ਕਿ ਉਸ ਤੋਂ ਬਾਅਦ ਜਿਹੜੇ ਹਸਪਤਾਲ ਹੈ, ਉਹ ਵੀ ਬੜੀ ਹਮਦਰਦੀ ਦੇ ਨਾਲ ਹਰੇਕ ਪੇਸ਼ੈਂਟ ਨੂੰ, ਜਿਹੜਾ ਵੀ ਉੱਥੇ ਕੋਈ ਵਿਅਕਤੀ ਇਸ ਸਹੂਲਤ ਲਈ ਆਉਂਦਾ ਹੈ, ਉਸ ਨੂੰ ਉਨੇ ਹੀ ਜਿਹੜਾ ਹੈ ਚੰਗੇ ਤਰੀਕੇ ਦੇ ਨਾਲ ਪੇਸ਼ ਆਉਣਗੇ ਤੇ ਉਹਦਾ ਇਲਾਜ ਜਿਹੜਾ ਉਹ ਵਧੀਆ ਕਰਨਗੇ। ਹੁਣ ਦੋਸਤੋ, ਸਰਕਾਰ ਦੇ ਇਸ ਭਰੋਸੇ ਤੋਂ ਬਾਅਦ ਹਾਈ ਕੋਰਟ ਨੇ ਪਟੀਸ਼ਨ ਦਾ ਨਿਪਟਾਰਾ ਤਾਂ ਕਰ ਦਿੱਤਾ ਹੈ, ਪਰ ਉਹਨਾਂ ਨੇ ਫਿਰ ਉਹ ਪਟੀਸ਼ਨ ਦੇ ਥੱਲੇ ਨਾਲ ਹੀ ਇਹ ਲਿਖ ਦਿੱਤਾ ਹੈ ਕਿ ਅਗਰ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਭੁਗਤਾਨ ਜਿਹੜਾ ਨਿੱਜੀ ਹਸਪਤਾਲਾਂ ਨੂੰ ਨਹੀਂ ਕੀਤਾ ਜਾਂਦਾ, ਤਾਂ ਪਟੀਸ਼ਨਰ ਜਿਹੜੇ ਨੇ, ਯਾਨੀ ਕਿ ਇੰਡੀਅਨ ਮੈਡੀਕਲ ਐਸੋਸੀਏਸ਼ਨ, ਫਿਰ ਤੋਂ ਅਦਾਲਤ ਦਾ ਦਰਵਾਜ਼ਾ ਜਿਹੜਾ ਹੈ ਉਹ ਖੜਕਾ ਸਕਦੀ ਹੈ। ਸੋ ਦੋਸਤੋ, ਮਸਲਾ ਜਿਹੜਾ ਹੈ ਉਹ ਫਿਰ ਉੱਥੇ ਦਾ ਆ ਜਾਂਦਾ ਹੈ ਕਿ ਸਰਕਾਰ ਓਨਾ ਚਿਰ ਤੱਕ ਉਸ ਕਾਗਜ਼ 'ਤੇ ਕਾਰਵਾਈ ਕਿਉਂ ਨਹੀਂ ਕਰਦੀ, ਜਦ ਤੱਕ ਇਹ ਇੰਨਾ ਵੱਡਾ ਮਸਲਾ ਬਣ ਜਾਂਦਾ ਹੈ ਤੇ ਇਹ ਅਦਾਲਤ ਵਿੱਚ ਚਲਾ ਜਾਂਦਾ ਹੈ। ਫਿਰ ਉਸ ਨੂੰ ਅਦਾਲਤ ਵਿੱਚ ਜਿਹੜੇ ਆਪਣੇ ਹੋਰ ਖਰਚੇ ਆ ਉਹ ਵੀ ਝੱਲਣੇ ਪੈਂਦੇ ਨੇ ਤੇ ਉਹਨਾਂ ਦੀ ਜਿਹੜੀ ਛਵੀ ਹੈ ਉਹ ਵੀ ਜਿਹੜੀ ਸਮਾਜ ਦੇ ਵਿੱਚ ਜਾਂ ਉਹਨਾਂ ਨਾਗਰਿਕਾਂ ਦੇ ਵਿੱਚ, ਨਾਗਰਿਕਾਂ ਦੀ ਅੱਖਾਂ ਦੇ ਵਿੱਚ ਉਹ ਫਿਰ ਛਵੀ ਜਿਹੜੀ ਆ, ਉਹਦੀ ਤਸਵੀਰ ਕੋਈ ਬਹੁਤ ਚੰਗੀ ਨਹੀਂ ਬਣਦੀ। ਇਸ ਕਰਕੇ ਬਾਰ-ਬਾਰ ਅਸੀਂ ਇਹੀ ਅਪੀਲ ਕਰ ਸਕਦੇ ਹਾਂ ਕਿ ਸਰਕਾਰ ਨੂੰ ਚਾਹੀਦਾ ਤਾਂ ਇਹੀ ਹੈ ਕਿ ਉਹ ਜਿੰਨੇ ਵੀ ਮਸਲੇ ਨੇ, ਹੋਰ ਵੀ ਕਾਫੀ ਕੇਸ ਪੈਂਡਿੰਗ ਨੇ ਪੈਨਸ਼ਨਰਾਂ ਦੇ ਔਰ ਮੁਲਾਜ਼ਮਾਂ ਦੇ, ਜਿਨ੍ਹਾਂ ਦੇ ਵਿੱਚ ਬਕਾਇਆ ਜਿਹੜਾ ਅਜੇ ਵੀ ਖੜ੍ਹਾ ਹੈ। ਇੱਕ ਉਹਨਾਂ ਨੇ ਇੱਕ ਲੰਮੀ ਚੌੜੀ ਜਿਹੜੀ ਕਿਸ਼ਤ ਵੀ ਕਿਹਾ ਸੀ ਕਿ ਕਿਸ਼ਤਾਂ ਰਾਹੀਂ ਅਸੀਂ ਦੇ ਦਿਆਂਗੇ, ਉਸ ਨੂੰ ਵੀ ਜਿੰਨੇ ਜਲਦੀ ਉਹ ਦੇ ਸਕਣ ਉਨਾ ਹੀ ਚੰਗੀ ਗੱਲ ਹੈ, ਉਨਾ ਹੀ ਜਿਹੜਾ ਸਰਕਾਰ ਦਾ ਭਾਰ ਵੀ ਘਟੇਗਾ ਤੇ ਲੋਕਾਂ ਤੋਂ ਸ਼ਾਬਾਸ਼ ਵੀ ਮਿਲੇਗੀ। ਉਹ ਇੱਕ ਦੋਸਤ ਹੈ ਮੇਰਾ, ਮੈਂ ਉਹ ਗੱਲ ਫੇਰ ਸੁਣਾ ਦਿੰਦਾ। ਉਹ ਫੇਰ ਇਹੋ ਹੀ ਕਹਿ ਰਿਹਾ ਸੀ, ਕਹਿੰਦਾ ਕੋਈ ਗੱਲ ਨਹੀਂ, ਜੇ ਇਹ ਕਿਸ਼ਤਾਂ 'ਚ ਕਰਨਾ ਚਾਹੁੰਦੇ, ਜਾਣਦੇ ਨੇ ਨਾ ਕੰਮ, ਤੇ ਅਸੀਂ ਵੀ ਕਿਸ਼ਤਾਂ 'ਚ ਵੋਟਾਂ ਦੇਣੀਆਂ ਜਾਣਦੇ ਨੇ। ਕਹਿੰਦਾ ਹੁਣ ਜਦੋਂ ਸਾਡੇ ਕੋਲ ਵੋਟਾਂ ਮੰਗਣ ਆਏ ਤੇ ਅਸੀਂ ਕਹਿਣਾ ਵੀ ਅਸੀਂ ਕਿਸ਼ਤਾਂ 'ਚ ਹੀ ਦੇਵਾਂਗੇ। ਤੇ ਜੇ ਉਹਨਾਂ ਪੁੱਛਿਆ ਵੀ ਕਿਵੇਂ, ਤੇ ਉਹਨੂੰ ਕਹਿਣਾ ਵੀ ਇੱਕ ਤੇ ਹੁਣ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ, ਸਾਡੇ ਕੋਲ ਪੰਜ ਵੋਟਾਂ ਨੇ ਤੇ ਤੁਹਾਨੂੰ ਇੱਕ ਵੋਟ ਦੇ ਦਿਆਂਗੇ।
ਤੇ ਉਹਦੇ 5 ਸਾਲਾਂ ਬਾਅਦ ਫਿਰ ਇੱਕ ਵੋਟ ਦੇ ਦਿਆਂਗੇ। ਜਦੋਂ ਉਹਦੇ 5 ਸਾਲਾਂ ਬਾਅਦ ਫਿਰ ਇਲੈਕਸ਼ਨ ਲਈ ਆਓਗੇ, ਫਿਰ ਇੱਕ ਵੋਟ ਦੇ ਦਿਆਂਗੇ। ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਿਸ਼ਤਾਂ ਦੇ ਵਿੱਚ ਜਦੋਂ ਇਹ ਚੀਜ਼ਾਂ ਮਿਲਦੀਆਂ ਨੇ ਤਾਂ ਇਹਨਾਂ ਦੀ ਜਿਹੜੀ ਕਦਰ ਹੈ ਉਹ ਕਿੰਨੀ ਘੱਟ ਜਾਂਦੀ ਹੈ। ਸੋ ਦੋਸਤੋ, ਇਹ ਤਾਂ ਉਹਨਾਂ ਨੇ ਬਕਾਇਆ ਜਿਹੜਾ ਉਹ ਤੁਹਾਨੂੰ ਰੁਪਇਆਂ ਦੇ ਵਿੱਚ ਦੇਣਾ ਹੈ ਤੇ ਰੁਪਈਏ ਦੀ ਜਿਹੜੀ ਤਾਕਤ ਹੈ ਉਹ ਵੀ ਘੱਟ ਰਹੀ ਹੈ, ਮਹਿੰਗਾਈ ਵੀ ਵੱਧ ਰਹੀ ਹੈ। ਸੋ ਸਰਕਾਰ ਨੂੰ ਚਾਹੀਦਾ ਤਾਂ ਇਹੀ ਹੈ ਕਿ ਜਿੰਨੀ ਜਲਦੀ ਹੋ ਸਕੇ ਇਸ ਦਾ ਨਿਪਟਾਰਾ ਕਰ ਦੇਵੇ ਤੇ ਜਿਹੜੇ ਪੈਨਸ਼ਨਰ ਤੇ ਮੁਲਾਜ਼ਮ ਉਡੀਕ ਰਹੇ ਨੇ। ਮੈਂ ਪਿੱਛੇ ਜਿਹੇ ਇੱਕ ਡਾਟਾ ਪੜ੍ਹ ਰਿਹਾ ਸੀ ਕਿ ਕੋਈ ਤਕਰੀਬਨ 2004 ਤੋਂ ਲੈ ਕੇ ਹੁਣ ਤੱਕ 50,000 ਜਿਹੜੇ ਪੈਨਸ਼ਨਰ ਨੇ ਉਹਨਾਂ ਦੀ ਤਾਂ ਮੌਤ ਹੀ ਹੋ ਚੁੱਕੀ ਹੈ ਤੇ ਕਈ ਕੁਛ ਉਹ ਉਡੀਕਦੇ ਹੋਏ ਇਸ ਦੁਨੀਆ ਤੋਂ ਚਲੇ ਗਏ। ਸੋ ਦੋਸਤੋ, ਉਹਨਾਂ ਦੇ ਲਈ ਮੈਂ ਹਮਦਰਦੀ ਪੇਸ਼ ਕਰਦਾ ਔਰ ਮੈਂ ਆਪਣਾ ਸਿਰ ਝੁਕਾ ਕੇ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਦਿੰਦਾ, ਪਰ ਉਹਨਾਂ ਦੇ ਲਈ ਜਿਹੜੇ ਵੀਰ ਅਦਾਲਤਾਂ ਦੇ ਵਿੱਚ ਲੜ ਰਹੇ ਨੇ ਉਹਨਾਂ ਨੂੰ ਵੀ ਸ਼ਾਬਾਸ਼, ਔਰ ਸਰਕਾਰ ਨੂੰ ਵੀ ਇਹੀ ਬਾਰ-ਬਾਰ ਬੇਨਤੀ ਹੈ ਕਿ ਜਿੰਨੀ ਜਲਦੀ ਹੋ ਸਕੇ ਇਹ ਜਿਹੜੇ ਕੇਸ ਹੈ ਇਹ ਨਿਪਟਾ ਦਿਓ ਤਾਂ ਕਿ ਜਿਹੜੀ ਹੋਰ ਹੈ ਇਹਨਾਂ ਨੂੰ ਖੱਜਲ ਖੁਆਰੀ ਨਾ ਝੱਲਣੀ ਪਏ। ਮੈਂ ਇਸ ਅਪੀਲ ਦੇ ਨਾਲ ਹੀ ਇਹ ਪੋਡਕਾਸਟ ਜਿਹੜਾ ਹੈ ਖਤਮ ਕਰਦਾ। ਅਗਲਾ ਪੋਡਕਾਸਟ ਲੈ ਕੇ ਮੈਂ ਫਿਰ ਹਾਜ਼ਰ ਹੋਵਾਂਗਾ। ਸਤਿ ਸ੍ਰੀ ਅਕਾਲ।